ਹੈਰਾਨੀ ਦੀ ਗੱਲ ਹੁੰਦੀ ਵੀ ਇੰਨੀਆਂ ਕੁ ਮਤਲਬ ਕਿ ਹੇਠਲੇ ਦਰਜੇ ਦੀਆਂ ਜਿਹੜੀਆਂ ਗੱਲਾਂ ਉਹ ਮਤਲਬ ਕਿ ਤੁਸੀਂ ਕੀਤੀਆਂ। ਹਾਂਜੀ, ਪਰ ਇੱਕ ਗੱਲ ਤੇ ਮਾਣ ਹੈ ਤੇ ਮਾਣ ਰਹੂਗਾ ਵੀ, ਹਾਂਜੀ, ਵੀ ਉਹ ਬੰਦਾ ਤੁਹਾਡੇ ਅੱਗੇ ਝੁਕਿਆ ਨਹੀਂ, ਮੁਚਿਆ ਨਹੀਂ ਹੈਗਾ। ਠੀਕ ਹੈ ਜੀ। ਔਰ ਕਹਿ ਲਈਏ ਵੀ ਸਿਰੇ ਗੱਲ ਕਰਾ ਗਿਆ। ਜਿਹੜਾ ਤੁਹਾਨੂੰ ਤਾਂ ਇੱਕ ਗੱਲ ਦੱਸੀਏ, ਜੇ ਆਪਾਂ ਗੱਲ ਕਰੀਏ, ਮੈਂ ਸੁਖਬੀਰ ਨੂੰ ਕਹਿਣੀ ਚਾਹੁੰਦਾ ਇਹ ਗੱਲ, ਸੁਖਬੀਰ ਨੂੰ ਵੀ ਸੁਖਬੀਰ ਸਿਆਂ ਤੂੰ ਆਪਣੀਆਂ ਗਲਤੀਆਂ ਮੰਨ ਕੇ ਨਾ ਬੜਾ ਵੱਡਾ ਹੋ ਗਿਆ ਸੀ। ਅਸਲ ਦੇ ਵਿੱਚ ਤੂੰ ਬਹੁਤ ਵੱਡਾ ਹੋ ਗਿਆ ਸੀ। ਆਪਣੀ ਕੌਮ ਹੈ ਨਾ ਜਿਹੜੀ, ਤੈਨੂੰ ਸੋਚਣਾ ਚਾਹੀਦਾ ਸੀ, ਆਪਣੀ ਕੌਮ ਹੈ ਨਾ ਜਿਹੜੀ, ਇਹ ਹੌਲੀ ਹੌਲੀ ਠੰਡੀ ਹੁੰਦੀ ਆ, ਇਹ ਹੌਲੀ ਹੌਲੀ ਠੰਡੀ ਹੁੰਦੀ ਹੈ। ਠੰਡੀ ਹੋ ਜਾਣਾ ਸੀ ਤੇ ਤੂੰ ਉੱਭਰਨਾ ਸੀ, ਸਾਫ਼ ਹੋ ਕੇ ਉੱਭਰਨਾ ਸੀ ਤੁਸੀਂ। ਪਰ ਮਸਲਾ ਜਿਹੜਾ ਈਰਖਾ ਦਾ, ਇਹ ਮਤਲਬ ਕਿ ਤੁਹਾਨੂੰ ਲੈ ਬੈਠਿਆ ਜਾਂ ਤੁਹਾਡੇ ਖਿਲਾਫ ਇਹ ਸਾਜ਼ਿਸ਼ ਹੋਈ ਹੈ ਜਿਹੜੀ ਇੰਨੀ ਕੁ ਟਰੋਲਿੰਗ ਨਿਹਾਇਤ ਘਟੀਆ ਦਰਜੇ ਦੀ ਹੋਈ ਹੈ, ਜਾਂ ਇਹ ਸੋਚ ਲਓ ਕਿ ਉਹਨੇ ਤੁਹਾਨੂੰ ਮਿੱਟੀ 'ਚ ਗੱਡਤਾ ਅੱਜ। ਇਹ ਗੱਲ ਕੰਨ ਖੋਲ ਕੇ ਸੁਣ ਲਿਓ। ਹਾਂਜੀ, ਕਿਉਂਕਿ ਜਿਹੜੀਆਂ ਚੀਜ਼ਾਂ ਤੁਹਾਡੀਆਂ ਜਿਹੜੀਆਂ ਫੇਸਬੁੱਕ ਤੇ ਜਿਹੜੇ ਸਪੋਰਟਰ ਨੇ ਉਹ ਸਾਰੇ ਬਲਟੋਹੇ ਸਾਹਿਬ ਦੇ ਸਪੋਰਟਰ ਨੇ, ਤੇ ਮੈਂ ਕੋਈ ਦੋ ਰਾਇਆ ਨਹੀਂ, ਇਹ ਸਪਸ਼ਟ ਗੱਲ ਹੈ, ਸਿੱਧੀ ਜੀ ਗੱਲ ਹੈ, ਮੈਂ ਇੱਕ ਠੋਕ ਕੇ ਕਹਿਣਾ, ਠੀਕ ਹੈ। ਇਹ ਉਹਦੇ ਸਪੋਰਟਰ ਹੈ ਤੇ ਉਹਨਾਂ ਨੇ ਨਿਹਾਇਤ ਮਤਲਬ ਕਿ ਜਿਹੜੀ ਘਟੀਆ ਤੇ ਘਟੀਆ ਇਲਜ਼ਾਮ, ਘਟੀਆ ਤੇ ਘਟੀਆ ਮਜ਼ਾਕ ਉਹਨਾਂ ਬੰਦਿਆਂ ਨੇ ਜਥੇਦਾਰ ਸਾਹਿਬ ਦੇ ਨਾਲ ਕੀਤਾ, ਔਰ ਇਹਦਾ ਖਮਿਆਜਾ ਸੁਖਬੀਰ ਸਾਹਿਬ ਇਹ ਤੁਹਾਨੂੰ ਭੁਗਤਣਾ ਪੈਣਾ ਮਹਾਰਾਜ, ਇਹ ਤੁਹਾਨੂੰ ਭੁਗਤਣਾ ਪੈਣਾ ਅਸਲ ਦੇ ਵਿੱਚ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਕਿੱਦਾਂ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ। ਸੋ ਆਜੋ ਕਰਦੇ ਆਂ ਗੱਲਾਂ ਬਾਤਾਂ। ਸੋ ਅੱਜ ਦੀ ਜਿਹੜੀ ਕਹਾਣੀ ਬੀਤੀ ਹੈ ਉਹਦੇ ਸੰਬੰਧ ਚ ਆਪਾਂ ਕਰਾਂਗੇ ਗੱਲਬਾਤ। ਸੋ ਜੱਗੋ ਤੇਰਵੀਂ ਜਿਹੜੀ ਹੁੰਦੀ ਏਦਾਂ ਹੀ ਹੁੰਦੀ ਹੈ। ਵੈਸੇ ਹੋਣਾ ਇਹੀ ਸੀਗਾ ਅਸਲ ਦੇ ਵਿੱਚ, ਇਹ ਸਾਰਾ ਸਪਸ਼ਟ ਹੋ ਰਿਹਾ ਸੀ। ਜੋ ਵੀ 2 ਦਸੰਬਰ ਦਾ ਵਾਕਿਆਤ ਹੋਇਆ ਅਕਾਲ ਤਖਤ ਸਾਹਿਬ ਤੋਂ, ਉਸ ਤੋਂ ਬਾਅਦ ਮਤਲਬ ਕਿ ਇੱਕ ਤਰ੍ਹਾਂ ਦੀ ਅੱਛਾ ਇੱਕ ਗੱਲ ਜਿਹੜੀ ਮੈਂ ਸੋਚਣ ਵਾਲੀ ਇਹ ਵੀ ਹੈ ਵੀ ਜਥੇਦਾਰ ਤਾਂ ਉੱਥੇ ਸਾਰੇ ਹੀ ਸੀਗੇ, ਹੈਨਾ, ਫੈਸਲਾ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਲਿਆ ਹੈ, ਲੇਕਿਨ ਟਰੋਲਿੰਗ ਕਿਹਨੂੰ ਜ਼ਿਆਦਾ ਕੀਤੀ ਗਈ ਹੈ ਨਾ, ਗਿਆਨੀ ਹਰਪ੍ਰੀਤ ਸਿੰਘ ਨੂੰ। ਸੋ ਇਹ ਬੜਾ ਸੋਚਣ ਵਾਲੀ ਗੱਲ ਹੈ। ਤੇ ਦੂਜਾ ਸਾਡੂ ਜਿਹੜਾ ਉਹਨਾਂ ਦਾ, ਉਹ ਪੈਰਾਸ਼ੂਟ ਰਾਹੀਂ ਉਤਾਰਿਆ ਗਿਆ, ਕਹਿ ਲਈਏ ਵੀ ਪ੍ਰਗਟ ਕਰ ਲਿਆ ਗਿਆ। ਜਿਵੇਂ ਵੀ ਤੁਹਾਨੂੰ ਪਤਾ ਹੈ ਨਾ, ਇਹ ਬੰਦਾ 2007 ਦਾ ਮਤਲਬ ਕਿ ਗਾਇਬ ਹੋਇਆ ਵਾ, ਤੇ 2007 ਤੋਂ ਬਾਅਦ ਅੱਜ ਅਚਾਨਕ ਇਹ ਬੰਦੇ ਨੂੰ ਲਿਆਂਦਾ ਜਾਂਦਾ। ਔਰ ਲੋਕ ਵੀ ਅੰਨੇ ਨਹੀਂ ਹੈਗੇ, ਸਭ ਨੂੰ ਪਤਾ, ਸਪਸ਼ਟ ਦਿਖਦਾ ਏ। ਹਾਂਜੀ, ਇਹ ਹੁਣ ਪਹਿਲਾਂ ਵਾਲੀਆਂ ਗੱਲਾਂ ਤਾਂ ਹੈ ਨਹੀਂ, ਹਾਂਜੀ, ਵੀ ਲੋਕਾਂ ਨੂੰ ਬੁੱਧੂ ਬਣਾਈ ਜਾਓ। ਸੋ ਇਹ ਸਪਸ਼ਟ ਹੈ ਕਿ ਇਸ ਬੰਦੇ ਨੂੰ ਲਿਆਂਦਾ ਗਿਆ ਤੇ ਕਿਹਦੇ ਖਿਲਾਫ ਲਿਆਂਦਾ ਗਿਆ। ਔਰ ਇੱਕ ਹੈਰਾਨੀ ਵਾਲੀ ਗੱਲ ਇਹ ਵੀ ਹੈ ਕਿ ਉਸ ਬੰਦੇ ਦੀ ਮਤਲਬ ਕਿ ਉਹਨੂੰ ਰਿਪੋਰਟ ਨੂੰ ਮੁੱਖ ਰੱਖ ਕੇ 5 ਮਿੰਟਾਂ ਮਾ ਕਮੇਟੀ ਗਠਿਤ ਕਰਕੇ ਗਿਆਨੀ ਹਰਪ੍ਰੀਤ ਸਿੰਘ ਦੇ ਜੋ ਅਧਿਕਾਰ ਹੈ ਉਹ ਖੋਹ ਲਏ ਗਏ। ਸੋ ਮੈਨੂੰ ਇਹ ਦੱਸੋ ਵੀ ਇਹ ਕਿਹੜੇ ਕਾਨੂੰਨ ਵਿੱਚ ਆਉਂਦੇ ਆ ਤੇ ਕਿਹੜੀ ਮਰਿਆਦਾ ਦੇ ਵਿੱਚ ਆਉਂਦੇ ਆ? ਹਾਂਜੀ, ਉਹਨਾਂ ਤੇ ਕੋਈ ਦੋਸ਼ ਮਤਲਬ ਕਿ ਕੋਈ ਹਾਲੇ ਉਹ ਤਾਂ ਨਹੀਂ ਹੋਇਆ, ਜ਼ਾਹਰ ਤਾਂ ਨਹੀਂ ਹੋਇਆ ਵੀ ਕੋਈ ਦੋਸ਼ ਆ ਉਹਨਾਂ ਤੇ। ਹਾਂਜੀ, ਔਰ ਉਹ ਸਭ ਤੋਂ ਵੱਡੀ ਗੱਲ ਤਾਂ ਹੁੰਦੀ ਗੁਰੂ ਮਹਾਰਾਜ ਦੀ ਹਜ਼ੂਰੀ। ਉਹ ਅੱਜ ਦਮਦਮਾ ਸਾਹਿਬ ਤਖਤ ਸਾਹਿਬ ਤੋਂ ਹਨਾ, ਉਹਨਾਂ ਨੇ ਪੰਜਾਂ ਪਿਆਰਿਆਂ ਦੇ ਸਾਹਮਣੇ ਜੋ ਵੀ ਆਪਣੀ ਸਟੇਟਮੈਂਟ ਸੀਗੀ, ਸਪਸ਼ਟੀਕਰਨ ਸੀਗਾ, ਉਹ ਦਿੱਤਾ। ਹੁਣ ਗੁਰੂ ਤੋਂ ਵੱਡੇ ਤਾਂ ਨਹੀਂ ਇਹ ਹੋ ਗਏ ਜਿਹੜੇ ਜਿਨ੍ਹਾਂ ਨੇ ਕਮੇਟੀ ਬਣਾਈ ਹੈ। ਹਾਂਜੀ, ਔਰ ਹੈਰਾਨੀ ਦੀ ਗੱਲ ਇਹ ਹੈ ਕਿ ਜਿਨ੍ਹਾਂ ਗੱਲਾਂ ਦੀਆਂ ਕਮੇਟੀਆਂ ਬਣਾ ਕੇ ਐਕਸ਼ਨ ਕਰਨੇ ਚਾਹੀਦੇ ਸੀਗੇ, ਉਹ ਹਲੇ ਤੱਕ ਨਹੀਂ ਹੋਏ ਹੈਗੇ। ਪਰ ਇਸ ਇੱਕ ਮਤਲਬ ਕਿ ਡਿਫਾਲਟਰ ਬੰਦਾ, ਜਿਹਨੂੰ ਕਹਿ ਦਈਏ ਆਪਾਂ ਵੀ ਇੱਕ ਨੰਬਰ ਦਾ ਸ਼ਰਾਬੀ ਡਿਫਾਲਟਰ ਬੰਦਾ, ਔਰ ਆਪਣੀ ਘਰ ਵਾਲੀ ਨੂੰ ਜੋ ਕਿ ਕੁੱਟਦਾ ਮਾਰਦਾ ਰਿਹਾ, ਹਾਂਜੀ, ਔਰ ਉਹਦੇ ਗੁਆਂਢੀ ਮਤਲਬ ਕਿ ਉਹਦੇ ਸਹੁਰਿਆਂ ਨੂੰ ਫੋਨ ਕਰਦੇ ਸੀਗੇ ਵੀ ਭਾਈ ਆਪਣੀ ਕੁੜੀ ਨੂੰ ਲੈ ਜਾਓ ਵੀ ਇਹਨੇ ਤੁਹਾਡੀ ਕੁੜੀ ਮਾਰ ਦੇਣੀ ਹੈ। ਉਹ ਬੰਦਾ, ਤੁਸੀਂ ਹੁਣ ਆਪੇ ਹਿਸਾਬ ਲਾ ਲਓ ਵੀ ਗੱਲ ਕਿੱਥੇ ਕੁ ਜਾਂਦੀ ਹੈ। ਔਰ ਉਸ ਨਿਹਾਇਤ ਡਿਫਾਲਟਰ ਬੰਦੇ ਨੂੰ ਕੌਣ ਕੱਢ ਕੇ ਲਿਆਇਆ? ਸਿੱਧਾ ਸਪਸ਼ਟ ਹੈ, ਇਹ ਕਹਿ ਲਈਏ ਬਲਟੋਹੇ ਦੇ ਚੇਲੇ ਬਾਲ ਕੇ ਲਾ ਲਓ, ਹਾਂਜੀ, ਅਕਾਲੀ ਦਲ ਦੇ ਲਾ ਲਓ, ਗੱਲ ਇੱਕੋ ਹੀ ਆ, ਠੀਕ ਆ। ਇਹਦੇ ਮੈਂ ਕੋਈ ਦੋ ਰਾਇਆ ਨਹੀਂ ਹੈ, ਗੱਲ ਮਤਲਬ ਕਿ ਅੰਨਿਆਂ ਨੂੰ ਵੀ ਦਿਖਦਾ ਹੈ। ਹਾਂਜੀ, ਇਹ ਕੋਈ ਐਵੇਂ ਨਹੀਂ ਹੈਗੇ ਵੀ ਹਾਂ ਮਖੌਲ ਚੱਲਦਾ ਕਿਤੇ ਕੋਈ, ਇਹ ਮਖੌਲ ਨਹੀਂ ਕੋਈ ਚੱਲਦਾ। ਹਾਂਜੀ, ਔਰ ਇਹ ਸਪਸ਼ਟ ਦਿਖ ਰਿਹਾ ਵੀ ਉਹਨਾਂ ਨੂੰ ਬੰਦੇ ਨੂੰ ਉਹ ਕੌਣ ਲੈ ਕੇ ਆਇਆ ਤੇ ਕਿਵੇਂ ਲੈ ਕੇ ਆਇਆ, ਠੀਕ ਹੈ ਜੀ। ਗਿਆਨੀ ਹਰਪ੍ਰੀਤ ਸਿੰਘ ਤਾਂ ਜਥੇਦਾਰ ਅਕਾਲ ਤਖਤ ਦੇ ਰਹਿ ਚੁੱਕੇ ਨੇ 4-5 ਸਾਲ, ਹਨਾ, ਉਦੋਂ ਨਹੀਂ ਉਹ ਬੰਦਾ ਆ ਗਿਆ, ਉਦੋਂ ਕਿਉਂ ਨਹੀਂ ਉਹ ਬੰਦਾ ਆਇਆ? ਹਾਂਜੀ, ਔਰ ਅੱਜ ਇਹ ਗੱਲਾਂ ਦੋਸਤੋ ਇਤਿਹਾਸ ਦੇ ਵਿੱਚ ਦਰਜ ਹੋਈਆਂ ਤੇ ਹੋਣੀਆਂ ਏ। ਜੋ ਬਲਟੋਹੇ ਨੇ ਕੀਤਾ, ਹਾਂਜੀ, ਉਹ ਵੀ ਇਤਿਹਾਸ ਮਾ ਦਰਜ ਹੋਣਾ। ਤੇ ਅਕਾਲੀ ਦਲ ਨੇ ਸਾਰੇ ਜਿਹੜੇ ਮਤਲਬ ਕਿ ਆਪਣੇ ਜੁਰਮ ਕੀਤੇ ਹੈ, ਉਹ ਝੋਲੀ ਪਵਾਏ, ਉਹ ਵੀ ਤੁਹਾਡੇ ਕਾਲੇ ਇਤਿਹਾਸ ਮਾ ਦਰਜ ਹੋਇਆ। ਔਰ ਇਹ ਪਹਿਲੀ ਵਾਰ ਹੋ ਰਿਹਾ ਕਿ ਫਖਰੇ ਕੌਮ ਦਾ ਅਵਾਰਡ ਵੀ ਤੁਹਾਡੇ ਕੋਲੋਂ ਵਾਪਸ ਲੈ ਲਿਆ ਗਿਆ ਹੈ। ਸੋ ਇਸ ਚੀਜ਼ ਤੋਂ ਮਤਲਬ ਕਿ ਇਹਦਾ ਮਤਲਬ ਇਹ ਆ, ਤੁਸੀਂ ਇੱਕ ਜਥੇਦਾਰ ਨੂੰ ਟਰੋਲਿੰਗ ਕਰ ਰਹੇ ਹੋ ਹਨਾ, ਤੁਹਾਡੀ ਦੁਸ਼ਮਣੀ ਉਹਦੇ ਨਾਲ, ਮਤਲਬ ਕਿ ਸਿੱਧਾ ਹਿਸਾਬ ਹੈ, ਇਹ ਸਭ ਨੂੰ ਦਿਖ ਰਿਹਾ ਹੈ ਹਾਂਜੀ ਵੀ ਉਹਨੂੰ ਟਰੋਲਿੰਗ ਕਰ ਰਹੇ ਹੋ ਤੁਸੀਂ। ਇਹਦਾ ਸਿੱਧਾ ਹਿਸਾਬ ਇਹ ਹੈ ਕਿ ਤੁਸੀਂ ਆਪਣੇ ਜੁਰਮ ਮੰਨ ਕੇ ਵੀ ਨਹੀਂ ਮੰਨ ਰਹੇ। ਕਿਉਂ ਜੀ?
ਬਿਲਕੁਲ ਬਿਲਕੁਲ।
ਆਪਣੇ ਜੁਰਮ ਮੰਨ ਕੇ ਵੀ ਨਹੀਂ ਮੰਨ ਰਹੇ, ਉਲਟਾ ਦਬਾਅ ਦੇਖੋ ਉਹਨਾਂ ਉੱਤੇ ਕਿੰਨਾ ਪਾਇਆ ਜਾ ਰਿਹਾ। ਔਰ ਫੇਕ ਪੇਜ ਵੀ ਬਣਾ ਲਿਆ, ਫੇਕ ਗਿਆਨੀ ਜੀ ਦਾ, ਹੈਰਾਨੀ ਹੁੰਦੀ ਹੈ, ਫੇਕ ਪੇਜ ਬਣਾ ਲਿਆ। ਦੱਸੋ ਉਹ ਯਾਰ, ਲੋਕ ਐਡੇ ਕੁ ਬੇਵਕੂਫ ਬੈਠੇ ਆ ਵੀ ਉਹ ਫੇਕ ਪੇਜਾਂ ਦਾ ਪਤਾ ਹੀ ਨਾ ਲੱਗੂਗਾ। ਦੱਸੋ ਮੈਨੂੰ, ਬੇਵਕੂਫ ਹੈ ਲੋਕ, ਸਦਾਈ ਹੈ। ਹੈਂ, ਹੈਰਾਨੀ ਦੀ ਗੱਲ ਹੁੰਦੀ ਵੀ ਇੰਨੀਆਂ ਕੁ ਮਤਲਬ ਕਿ ਹੇਠਲੇ ਦਰਜੇ ਦੀਆਂ ਜਿਹੜੀਆਂ ਗੱਲਾਂ ਉਹ ਮਤਲਬ ਕਿ ਤੁਸੀਂ ਕੀਤੀਆਂ। ਹਾਂਜੀ, ਪਰ ਇੱਕ ਗੱਲ ਤੇ ਮਾਣ ਹੈ ਤੇ ਮਾਣ ਰਹੂਗਾ ਵੀ, ਹਾਂਜੀ, ਵੀ ਉਹ ਬੰਦਾ ਤੁਹਾਡੇ ਅੱਗੇ ਝੁਕਿਆ ਨਹੀਂ, ਮੁਚਿਆ ਨਹੀਂ ਹੈਗਾ। ਠੀਕ ਹੈ ਜੀ। ਔਰ ਕਹਿ ਲਈਏ ਵੀ ਸਿਰੇ ਗੱਲ ਕਰਾ ਗਿਆ। ਜਿਹੜਾ ਤੁਹਾਨੂੰ ਤਾਂ ਇੱਕ ਗੱਲ ਦੱਸੀਏ, ਜੇ ਆਪਾਂ ਗੱਲ ਕਰੀਏ, ਮੈਂ ਸੁਖਬੀਰ ਨੂੰ ਕਹਿਣੀ ਚਾਹੁੰਦਾ ਇਹ ਗੱਲ, ਸੁਖਬੀਰ ਨੂੰ ਵੀ ਸੁਖਬੀਰ ਸਿਆਂ, ਤੂੰ ਆਪਣੀਆਂ ਗਲਤੀਆਂ ਮੰਨ ਕੇ ਨਾ ਬੜਾ ਵੱਡਾ ਹੋ ਗਿਆ ਸੀ। ਅਸਲ ਦੇ ਵਿੱਚ ਤੂੰ ਬਹੁਤ ਵੱਡਾ ਹੋ ਗਿਆ ਸੀ। ਆਪਣੀ ਕੌਮ ਹੈ ਨਾ ਜਿਹੜੀ, ਤੈਨੂੰ ਸੋਚਣਾ ਚਾਹੀਦਾ ਸੀ, ਆਪਣੀ ਕੌਮ ਹੈ ਨਾ ਜਿਹੜੀ, ਇਹ ਹੌਲੀ ਹੌਲੀ ਠੰਡੀ ਹੁੰਦੀ ਆ, ਇਹ ਹੌਲੀ ਹੌਲੀ ਠੰਡੀ ਹੁੰਦੀ ਹੈ। ਠੰਡੀ ਹੋ ਜਾਣਾ ਸੀ ਤੇ ਤੂੰ ਉੱਭਰਨਾ ਸੀ, ਸਾਫ਼ ਹੋ ਕੇ ਉੱਭਰਨਾ ਸੀ ਤੁਸੀਂ। ਪਰ ਮਸਲਾ ਜਿਹੜਾ ਈਰਖਾ ਦਾ, ਇਹ ਮਤਲਬ ਕਿ ਤੁਹਾਨੂੰ ਲੈ ਬੈਠਿਆ ਜਾਂ ਤੁਹਾਡੇ ਖਿਲਾਫ ਇਹ ਸਾਜ਼ਿਸ਼ ਹੋਈ ਹੈ ਜਿਹੜੀ ਇੰਨੀ ਕੁ ਟਰੋਲਿੰਗ ਨਿਹਾਇਤ ਘਟੀਆ ਦਰਜੇ ਦੀ ਹੋਈ ਹੈ, ਜਾਂ ਇਹ ਸੋਚ ਲਓ ਕਿ ਉਹਨੇ ਤੁਹਾਨੂੰ ਮਿੱਟੀ 'ਚ ਗੱਡਤਾ ਅੱਜ। ਇਹ ਗੱਲ ਕੰਨ ਖੋਲ ਕੇ ਸੁਣ ਲਿਓ। ਹਾਂਜੀ, ਕਿਉਂਕਿ ਜਿਹੜੀਆਂ ਚੀਜ਼ਾਂ ਤੁਹਾਡੀਆਂ ਜਿਹੜੀਆਂ ਫੇਸਬੁੱਕ ਤੇ ਜਿਹੜੇ ਸਪੋਰਟਰ ਨੇ, ਉਹ ਸਾਰੇ ਬਲਟੋਹੇ ਸਾਹਿਬ ਦੇ ਸਪੋਰਟਰ ਨੇ ਤੇ ਮੈਂ ਕੋਈ ਦੋ ਰਾਇਆ ਨਹੀਂ। ਇਹ ਸਪਸ਼ਟ ਗੱਲ ਹੈ, ਸਿੱਧੀ ਜੀ ਗੱਲ ਹੈ, ਮੈਂ ਇੱਕ ਠੋਕ ਕੇ ਕਹਿਣਾ, ਠੀਕ ਹੈ। ਇਹ ਉਹਦੇ ਸਪੋਰਟਰ ਹੈ ਤੇ ਉਹਨਾਂ ਨੇ ਨਿਹਾਇਤ ਮਤਲਬ ਕਿ ਜਿਹੜੀ ਘਟੀਆ ਤੇ ਘਟੀਆ ਇਲਜ਼ਾਮ, ਘਟੀਆ ਤੇ ਘਟੀਆ ਮਜ਼ਾਕ ਉਹਨਾਂ ਬੰਦਿਆਂ ਨੇ ਜਥੇਦਾਰ ਸਾਹਿਬ ਦੇ ਨਾਲ ਕੀਤਾ। ਔਰ ਇਹਦਾ ਖਮਿਆਜਾ ਸੁਖਬੀਰ ਸਾਹਿਬ ਇਹ ਤੁਹਾਨੂੰ ਭੁਗਤਣਾ ਪੈਣਾ ਮਹਾਰਾਜ, ਇਹ ਤੁਹਾਨੂੰ ਭੁਗਤਣਾ ਪੈਣਾ ਅਸਲ ਦੇ ਵਿੱਚ। ਠੀਕ ਹੈ ਜੀ।
ਸੋ ਹਾਂ, ਬਿਲਕੁਲ ਬਾਈ ਦੀ ਵੀ ਗੱਲ ਸਹੀ ਆ। ਬਲਜੀਤ ਸਿੰਘ ਕਹਿੰਦਾ ਵਲਟੋਹਾ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣ ਗਿਆ ਸੀ ਜਾਂ ਬਹਿਸ ਕਰਨ ਗਿਆ ਸੀ? ਗੱਲ ਇਹ ਵੀ ਗੱਲ ਬਹੁਤ ਵਧੀਆ ਕਹੀ ਹੈ ਬਾਈ ਨੇ, ਇਹਮਾ ਕੋਈ ਦੋ ਰਾਇਆ ਨਹੀਂ।
ਬਿਲਕੁਲ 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 ਸਹੀ। ਅਸਲ 'ਚ ਪਤਾ ਕੀ ਹੈ ਵਡਾਲੀ ਸਾਹਿਬ, ਜਿਹੜਾ ਵਲਟੋਹਾ ਹੈ ਨਾ, ਇਹਨੂੰ ਨਾ ਜੇ punjabi 'ਚ ਸਿੱਧੇ ਸ਼ਬਦਾਂ 'ਚ ਆਪਾਂ ਕਹਿ ਲਈਏ ਤੇ ਇਹਨੂੰ ਨਾ ਮੂੰਹ ਦੀ ਬਵਾਸੀਰ ਹੋਈ ਹੈ।
ਹਾਂਜੀ ਹਾਂਜੀ ਹਾਂਜੀ, ਬਸ ਹਾਂ, ਸਹੀ ਗੱਲ।
ਤੇ ਜੇ ਬੇੜਾ ਗਰਕ ਕੀਤਾ ਹੈ ਨਾ ਅਕਾਲੀ ਦਲ ਦਾ, ਤੇ ਵਲਟੋਹੇ ਦਾ ਉਹਦੇ 'ਚ 90% ਹੱਥ ਆ।
ਹਾਂ ਹਾਂ ਹਾਂ,
ਤੇ ਉਸ ਤੋਂ ਬਾਅਦ ਜਿਹੜਾ ਇਹਨਾਂ ਦਾ IT cell ਆ, IT cell ਨੇ ਬਹੁਤ ਤਗੜਾ ਨੁਕਸਾਨ ਕੀਤਾ, ਕਿਉਂਕਿ ਮਾੜੀ ਜਿਹੀ ਕਿਸੇ ਦੀ ਕੋਈ ਗੱਲ ਹੋ ਜਾਣੀ, ਇਹਨਾਂ ਨੇ ਉਸ ਮਸਲੇ ਨੂੰ ਸਮੇਟਿਆ ਨਹੀਂ ਹੈ ਤੇ ਉਹਨੂੰ ਬਹੁਤ ਵੱਡੇ ਲੈਵਲ ਤੇ ਉਛਾਲਿਆ, ਤੇ ਜਿਹਦੇ ਨਾਲ ਕਿਸੇ ਹੋਰ ਦਾ ਤੇ ਨੁਕਸਾਨ ਹੋਇਆ ਹੀ ਨਹੀਂ ਹੈ।
ਬਿਲਕੁਲ, ਸਮੇਟਿਆ ਨਹੀਂ, ਉਛਾਲਿਆ ਗਿਆ।
ਹੁਣ ਜੇ ਅੱਜ ਹੀ ਗੱਲ ਕਰ ਲਈਏ ਰਾਜਨੀਤਿਕ ਤੌਰ ਤੇ, ਜੇ ਸੁਖਬੀਰ ਦਾ ਮਾੜਾ ਮੋਟਾ ਲੋਕਾਂ ਦੇ ਵਿੱਚ ਥੋੜਾ ਜਿਹਾ ਹੋਇਆ ਸੀਗਾ ਕਿ ਚੱਲ ਯਾਰ ਅਗਲੇ ਨੇ ਹੱਥ ਜੋੜ ਕੇ ਸਾਰਾ ਕੁਝ ਮੰਨ ਲਿਆ, ਹਨਾ, ਤੇ ਜਥੇਦਾਰਾਂ ਦਾ ਇੱਕ ਇਹ ਹੋ ਗਿਆ ਸੀ, ਛਵੀ ਸਾਫ਼ ਹੋ ਗਈ ਸੀ ਕਿ ਜਿਹੜੇ ਇੰਨਿਆਂ ਸਾਲਾਂ ਦੇ ਬੋਲਦੇ ਨਹੀਂ, ਜਿਹੜੇ ਕਹਿੰਦੇ ਸੀ ਅਸੀਂ ਕੱਖ ਨਹੀਂ ਕੀਤਾ, ਅਸੀਂ ਬੇਅਦਬੀਆਂ ਸਾਡਾ ਕੋਈ ਹੱਥ ਨਹੀਂ, ਹਾਂ ਬਿਲਕੁਲ, ਆਹੋ ਘੱਟੋ ਘੱਟ ਸੁਖਬੀਰ ਵੀ ਮੰਨ ਗਿਆ, ਆਪਣੇ ਮੂੰਹ ਤੋਂ ਹੀ ਮੰਨ ਗਿਆ ਕਿ ਜਾਂ ਕਲਾ ਹੀ ਵਰਤ ਗਈ ਕਿ ਸਾਰਾ ਕੁਝ ਹੀ ਸਾਹਮਣੇ ਆ ਗਿਆ।
ਹਾਂਜੀ ਹਾਂਜੀ, ਹਾਂ, ਝੋਲੀ ਚ ਪਵਾ ਲਿਆ ਸਾਰਾ ਕੁਝ, ਬਿਲਕੁਲ। ਹਾਂ ਵੀ ਸਹੀ, ਹਾਂ, ਹਾਂ, ਵੀ ਬਾਦਲ ਨੇ ਥੱਲੇ ਲੱਗੇ ਹੋਏ ਆ, ਉਹ ਵੀ ਕਲੰਕ ਧੋਤਾ ਸੀ ਉਹਨਾਂ ਨੇ। ਹਾਂ ਹਾਂ ਹਾਂ, ਆ ਗਿਆ, ਬਿਲਕੁਲ,
ਠੀਕ ਹੈ, ਜਥੇਦਾਰਾਂ ਦੀ ਛਵੀ ਸਾਫ਼ ਹੋ ਗਈ, ਅਕਾਲੀ ਦਲ ਦੀ ਕੋਸ਼ਿਸ਼ ਕੀਤੀ ਗਈ ਸਾਫ਼ ਚਲੋ ਕਰਨ ਦੀ, ਹੋਈ ਤੇ ਨਹੀਂ, ਠੀਕ ਹੈ, ਪਰ ਇਹਦੇ ਨਾਲ ਇਹ ਹੈ ਕਿ ਸਿੰਪਥੀ, ਹਾਂ ਸਿੰਪਥੀ ਮਿਲ ਸਕਦੀ ਹੈ।
ਸਾਫ। ਬਿਲਕੁਲ ਬਿਲਕੁਲ। ਹੋਣ ਨਹੀਂ ਦਿੱਤੀ ਗਈ, ਹੋਣ ਨਹੀਂ ਦਿੱਤੀ ਗਈ, ਮਿਲ ਸਕਦੀ।
ਫਿਰ ਲੋਕ ਇਹ ਵੀ ਗੱਲਾਂ ਕਰਦੇ ਸੀ ਕਿ ਇੰਨਾ ਵੱਡਾ ਐਕਸ਼ਨ ਕਰਨ ਤੋਂ ਬਾਅਦ ਜਥੇਦਾਰ ਟਿਕੇ ਕਿਉਂ ਹੈ, ਹਜੇ ਤੱਕ ਇਹਨਾਂ ਤੇ ਕੋਈ ਕਾਰਵਾਈ ਕਿਉਂ ਨਹੀਂ ਕੀਤੀ, ਤੇ ਉਹ ਅੱਜ ਸਾਹਮਣੇ ਆਈ ਗਈ ਹੈ।
ਹਾਂ, ਕਿਉਂ ਨਹੀਂ ਆਈ ਗਈ ਹੈ, ਬਿਲਕੁਲ ਇਹ ਹੋਣਾ ਸੀਗਾ, ਸਹੀ ਗੱਲ, ਹੋਣਾ
ਤੇ ਇਹ ਤੇ ਹੋਣਾ ਹੀ ਸੀ, ਇਹ ਤੇ ਹੋਣਾ ਹੀ ਹੋਣਾ ਸੀ, ਕਿਉਂਕਿ ਇਹਨਾਂ ਨੂੰ ਬਰਦਾਸ਼ਤ ਨਹੀਂ ਹੈਗਾ ਕਿ ਸਾਡੇ ਮੁਲਾਜ਼ਮ ਸਾਡੇ ਤੋਂ ਤਨਖਾਹਾਂ ਲੈਂਦੇ ਨੇ ਤੇ ਉਹ ਮਾਲਕ ਨੂੰ ਕਿੱਦਾਂ ਨੁਕਸਾਨ ਪਹੁੰਚਾ ਸਕਦੇ ਆ।
ਬਰਦਾਸ਼ਤ ਨਹੀਂ। ਹੂੰ ਹੂੰ, ਹਾਂ ਬਿਲਕੁਲ, ਇਹ ਕਬਜ਼ਾਧਾਰੀ ਹੈ, ਸਮਝਦੇ ਆ, ਬਿਲਕੁਲ ਵਰਤਿਆ।
ਠੀਕ ਹੈ, ਇੱਕ ਤਰੀਕੇ ਨਾਲ ਇਹ ਨੌਕਰ ਸਮਝਦੇ ਆ, ਠੀਕ ਹੈ ਨਾ, ਵਰਤਿਆ ਗਿਆ। ਅੱਜ ਵੀ ਤੁਸੀਂ ਦੇਖ ਲਓ SGPC ਦੇ ਜਦੋਂ ਹੁਣ ਮੁਲਾਜ਼ਮ ਨੇ, ਜਥੇਦਾਰ ਸਾਹਿਬ ਤਨਖਾਹ ਤੇ ਉੱਥੋਂ ਲੈਣੀ ਹੈ, ਤੇ ਉਹਨਾਂ ਨੂੰ ਵਰਤਿਆ ਜਾ ਰਿਹਾ, ਕੋਸ਼ਿਸ਼ ਕਰੀ ਜਾ ਰਹੀ ਹੈ ਕਿ ਉਹਨਾਂ ਨੂੰ ਹਜੇ ਵੀ ਥੱਲੇ ਲਾ ਕੇ ਰੱਖੇ।
ਹਾਂ ਹਾਂਜੀ, ਲਾ ਕੇ ਬਿਲਕੁਲ
ਤੇ ਮੈਂ ਕਹਿੰਦਾ ਕਿ ਸਿੱਖਾਂ ਦੇ ਵਿੱਚ ਸਭ ਤੋਂ ਜ਼ਿਆਦਾ ਮਾੜੀ ਗੱਲ ਇਸ ਤੋਂ ਵੱਧ ਤੇ ਹੋ ਨਹੀਂ ਸਕਦੀ।
ਹੋ ਨਹੀਂ ਸਕਦੀ, ਸਹੀ ਹੈ।
ਜੇ ਜਥੇਦਾਰ ਸਾਹਿਬ ਵੀ ਕਿਸੇ ਦੇ ਅਧੀਨ ਰਹਿ ਗਏ ਤੇ ਫਿਰ ਤੇ ਬਹੁਤ ਔਖਾ।
ਰਹਿ ਗਏ ਫੇਰ ਸਾਡੇ ਤਖਤ ਕਿੱਥੇ ਮਤਲਬ ਕਿ ਆਜ਼ਾਦ ਹੋਣਗੇ?
ਬਿਲਕੁਲ ਬਿਲਕੁਲ,
ਬਈ ਇਹ ਗੱਲ ਸੁਖਬੀਰ ਨੂੰ ਸਮਝਣੀ ਚਾਹੀਦੀ ਹੈ। ਮੈਨੂੰ ਨਾ ਇਹਨਾਂ ਦੇ ਮਤਲਬ ਕਿ ਪਾਰਟੀ ਦੇ ਜਿਹੜੇ ਮਤਲਬ ਕਿ ਜਿਹੜੇ ਬੰਦੇ ਭਾਵੁਕ ਨੇ ਹਨਾ, ਭਾਵੁਕਤਾ ਬਸ ਬਹੁਤ ਏਦਾਂ ਦੇ ਬਾਈ ਹੈਗੇ, ਚਲੋ ਆਪਣੀ ਇੱਜ਼ਤ ਕਰਦੇ ਹਨਾ, ਉਹਨਾਂ ਦੇ ਵੀ ਮੈਨੂੰ ਫੋਨ ਆਏ, ਕਹਿੰਦੇ ਵਡਾਲੀ ਵੀ ਇਹ ਗੱਲ ਠੀਕ ਨਹੀਂ ਹੋ ਰਹੀ।
ਬਿਲਕੁਲ,
ਅਕਾਲੀ ਦਲ ਦੇ ਬੰਦਿਆਂ ਦੇ ਫੋਨ ਆਏ ਮੈਨੂੰ, ਐਵੇਂ ਤੈਨੂੰ ਕਹਾਂ ਵੀ ਨਹੀਂ ਯਾਰ ਏਦਾਂ ਨਹੀਂ ਹੋਣਾ ਚਾਹੀਦਾ ਸੀ, ਹੋਣਾ ਵੀ ਨਹੀਂ ਸੀ ਚਾਹੀਦਾ।
ਬਿਲਕੁਲ
ਇਹ ਮੈਨੂੰ ਤਾਂ ਇਹ ਲੱਗੀ ਜਾਂਦਾ ਯਾਰ ਵੀ ਇਹ ਵਲਟੋਹੇ ਦੇ ਬੰਦਿਆਂ ਦੀ ਵੀ ਸਾਜ਼ਿਸ਼ ਹੈ ਕਿਤੇ ਸੁਖਬੀਰ ਨੂੰ ਥੱਲੇ ਲਾਉਣ ਦੀ।
ਬਿਲਕੁਲ।
ਜਦੋਂ ਤੁਹਾਨੂੰ ਪਤਾ ਯਾਰ ਵੀ ਇਹ ਚੀਜ਼ਾਂ ਨੁਕਸਾਨ ਕਰ ਰਹੀਆਂ ਤੁਹਾਡੀ।
ਨਹੀਂ ਹੋ ਸਕਦਾ, ਹੋ ਸਕਦਾ। ਨਹੀਂ, ਇਹ ਵੀ ਤੇ ਗੱਲਾਂ ਨਿਕਲ ਕੇ ਆਈਆਂ ਕਿ ਹੋ ਸਕਦਾ ਮਜੀਠੀਏ ਦੀ ਚਾਲ ਹੋਏ ਜਾਂ ਕਿਸੇ ਦੀ ਵੀ, ਕਿਸੇ ਦਾ ਵੀ ਹੋ ਸਕਦਾ।
ਹਾਂ ਬਿਲਕੁਲ ਬਿਲਕੁਲ, ਕੋਈ ਦੋ ਰਾਇਆਂ ਨਹੀਂ ਹੈਗੀਆਂ। ਸੋ ਇਹ ਗੱਲ ਹੈ, ਸੋ ਜਥੇਦਾਰ ਸਾਹਿਬ ਦੀ ਜੋ ਸ਼ਖਸੀਅਤ ਹੈ ਤੇ ਮਾਣ ਹੈ ਸਾਨੂੰ ਇਹਦੇ ਵਿੱਚ। ਤੇ ਬਲਟੋਏ ਸਾਹਿਬ ਨੇ ਕਿਹਾ ਨਾ ਕਿ ਹਾਂ ਇਹ ਇਹਦਾ ਯਾਰ ਹੈ ਜਿੰਦ ਬਡਾਲੀ ਦਾ, ਬਿਲਕੁਲ ਹੈਗਾ ਯਾਰ, ਤੇ ਸਾਨੂੰ ਸਾਡੇ ਯਾਰ ਤੇ ਮਾਣ ਵੀ ਹੈ ਕਿ ਤੁਹਾਡੇ ਮੂਹਰੇ ਮੁਚਿਆ ਨਹੀਂ ਉਹ, ਠੀਕ ਹੈ ਜੀ। ਤੇ ਇਹ ਜਿਹੜਾ ਹੁਣ ਤੱਕ ਇਹ ਲੋਕਾਂ ਵੱਲੋਂ ਵੀ ਗੱਲ ਜਿਹੜੀ ਮਤਲਬ ਕਿ ਕਲੰਕੇ ਕਹਿ ਲਓ ਜਿਹੜਾ ਇਸ ਲੱਗਿਆ ਹੋਇਆ ਵੀ ਹਾਂ ਜੀ ਜਥੇਦਾਰ ਤਾਂ ਬਾਦਲ ਨੇ ਜੇਬਾਂ ਚੋਂ ਨਿਕਲਦੇ ਆ, ਜੋ ਜਥੇਦਾਰ
ਹੂੰ
ਲਿਫਾਫਿਆਂ ਚੋਂ।
ਲਿਫਾਫਿਆਂ ਚੋਂ ਤੇ ਜੋ ਅਕਾਲੀ ਦਲ ਵਾਲੇ ਕਹਿੰਦੇ ਜਥੇਦਾਰ ਉਹੀ ਕਰਦੇ ਆ। ਕਰਿਆ ਵੀ ਆ ਬਾਈ ਪਹਿਲਿਆਂ ਨੇ, ਇਹ ਮੰਨੀਆਂ ਇਹਨਾਂ ਨੇ ਆਪੇ ਗਲਤੀਆਂ, ਠੀਕ ਹੈ।
ਬਿਲਕੁਲ ਕੀਤਾ।
ਪਰ ਇੱਕ ਜਥੇਦਾਰ, ਹੁਣ ਮੈਂ ਤੁਹਾਨੂੰ ਜਥੇਦਾਰ ਦੀਆਂ ਗੱਲ ਦੱਸਦਾ, ਹੁਣ ਸੁਣੋ ਗੱਲ ਕੰਨ ਖੋਲ ਕੇ। ਐਸਜੀਪੀਸੀ ਦਾ ਆਪਣਾ ਚੈਨਲ ਨਹੀਂ ਸੀਗਾ ਹਾਲੇ ਤੱਕ, ਐਸਜੀਪੀਸੀ ਦਾ ਆਪਣਾ ਕੋਈ ਚੈਨਲ ਨਹੀਂ ਸੀਗਾ, ਠੀਕ ਹੈ।
ਹੂੰ
ਤੇ ਨਾ ਇਹਨਾਂ ਨੇ ਅੱਜ ਤੱਕ ਕੋਸ਼ਿਸ਼ ਕਰੀ ਕਿ ਅਸੀਂ ਆਪਣਾ ਚੈਨਲ ਕ੍ਰੀਏਟ ਕਰੀਏ ਤੇ ਉਹਦੇ ਉੱਤੇ ਅਸੀਂ ਆਪਣਾ ਕੰਮ ਕਰੀਏ। ਪਰ ਕਿਉਂ? ਕਿਉਂਕਿ ਉਹ ਪੀਟੀਸੀ ਨੇ ਲਿਆ ਹੋਇਆ ਸੀ। ਪੀਟੀਸੀ ਕਿਹਦਾ ਹੈ ਤੁਹਾਨੂੰ ਪਤਾ ਹੀ ਹੈ, ਇਹ ਵੀ ਸਪਸ਼ਟ ਹੈ ਯਾਰ, ਇਹ ਗੱਲਾਂ ਹੁਣ ਲੁਕੀਆਂ ਥੋੜੀ ਰਹਿਣੀਆਂ, ਇਹ ਤਾਂ ਹੁਣ ਖੜਕਣੀਆਂ ਹੈ, ਠੀਕ ਹੈ।
ਡੇਲੀ ਪੋਸਟ ਹੋਇਆ, ਇਹ ਹੋਇਆ।
ਡੇਲੀ ਪੋਸਟ ਵੀ। ਔਰ ਜਥੇਦਾਰ ਸਾਹਿਬ ਨੇ ਕਿਹਾ ਵੀ ਭਾਈ ਆਪਣਾ ਚੈਨਲ ਜਿਹੜਾ ਇਹ ਖੁਦ ਕ੍ਰੀਏਟ ਕਰੋ, ਆ ਤੁਹਾਡਾ ਆਪਣਾ ਚਾਹੀਦਾ ਹੈ, ਠੀਕ ਹੈ। ਜਥੇਦਾਰ ਦੇ ਕਹੇ ਤੇ ਤਾਂ ਨਹੀਂ ਕਰਿਆ ਹੈਗਾ, ਪਰ ਬਾਅਦ ਦੇ ਵਿੱਚ ਫੇਰ ਕ੍ਰੀਏਟ ਕਰਨਾ ਵੀ ਪੈ ਗਿਆ।
ਹੂੰ
ਦੱਸੋ ਮੈਨੂੰ, ਤੁਸੀਂ ਪਹਿਲਾਂ ਹੀ ਕਰ ਲੈਂਦੇ ਇਹ ਚੀਜ਼ਾਂ, ਠੀਕ ਹੈ ਨਾ। ਸੋ ਮਤਲਬ ਕਿ ਜਥੇਦਾਰ ਤਾਂ ਇੱਕ ਨੰਬਰ ਸੀਗਾ, ਤੁਹਾਨੂੰ ਉਹਨਾਂ ਨੇ ਪੈਰ ਪੈਰ ਤੇ ਨਸੀਹਤਾਂ ਵੀ ਦਿੱਤੀਆਂ ਵੀ ਬੰਦੇ ਬਣ ਜਾਓ, ਠੀਕ ਹੈ। ਅਕਾਲੀ ਦਲ ਵਾਲਿਆਂ ਨੂੰ ਸਿੱਧੀਆਂ ਸਪਸ਼ਟ ਨਸੀਹਤਾਂ ਕਹੀਆਂ ਸੀਗੀਆਂ ਉਹਨਾਂ ਨੇ ਵੀ ਭਾਈ ਏਦਾਂ ਨਹੀਂ ਏਦਾਂ ਚੱਲੋ। ਇਹ ਉੱਥੇ ਤੋਂ ਹੀ ਖੜਕਣ ਲੱਗ ਗਿਆ ਸੀਗਾ। ਦੱਸਾਂ ਤੁਹਾਨੂੰ, ਇਹ ਅੱਜ ਦੀ ਗੱਲ ਨਹੀਂ ਹੈਗੀ, ਇਹ ਜ਼ਹਿਰ ਜਿਹੜੀ ਬਹੁਤ ਪਹਿਲਾਂ ਦੀ ਘੁਲਦੀ ਆ ਰਹੀ ਹੈ ਅਸਲ ਦੇ ਵਿੱਚ, ਕਿਉਂਕਿ ਇਹ ਤੁਹਾਡੇ ਕਹਿ ਲਈਏ ਵੀ ਮਤਲਬ ਕਿ ਅੰਡਰ ਨਹੀਂ ਚੱਲਿਆ ਹੈਗਾ, ਮਸਲਾ ਇਹ ਹੈ ਅਸਲੀ। ਲੇਕਿਨ ਕਹਿੰਦੇ ਵੀ ਜਿਹੜਾ ਅਕਾਲ ਤਖਤ ਸਾਹਿਬ ਤੇ ਝੁਕਦਾ ਹੈ ਨਾ, ਜਿਹੜਾ ਝੁਕਿਆ ਹੈ ਨਾ, ਗੱਲ ਵੀ ਉਸੇ ਦੀ ਉਹ ਬਣੀ ਹੈ, ਇਹ ਗੱਲ ਸਪਸ਼ਟ ਹੈ। ਸੁਖਬੀਰ ਸਿੰਘ ਬਾਈ, ਇੱਜ਼ਤ ਕਰਦਾ ਮੈਂ ਤੇਰੀ ਬਹੁਤ ਜ਼ਿਆਦਾ, ਇਹ ਮੈਂ ਕੋਈ ਦੋ ਰਾਇ ਨਹੀਂ, ਤੇਰੇ ਮਤਲਬ ਕਿ ਕੱਦ ਦਾ ਬੰਦਾ ਅਕਾਲੀ ਦਲ ਚ ਹੈ ਵੀ ਕੋਈ ਨਹੀਂ, ਇਹਦੇ ਮੈਂ ਕੋਈ ਦੋ ਰਾਇਆਂ ਨਹੀਂ ਹੈਗੀਆਂ, ਠੀਕ ਹੈ। ਪਰ ਥੋੜੀ ਜੀ ਵੇਟ ਕਰਦਾ, ਤੁਸੀਂ ਬਹੁਤ ਕਾਹਲੀ ਕਰ ਗਏ ਇਸ ਚੀਜ਼ ਨੂੰ ਲੈ ਕੇ ਉਸਤਾਦ। ਔਰ ਦੂਜੀ ਗੱਲ ਜਿਹੜੀ ਹੈਗੀ ਹੈ, ਹੁਣ ਤੁਹਾਡੇ ਕੋਲੇ ਨਾ ਇੱਕ ਮੌਕਾ ਸੀਗਾ, ਇਹਨਾਂ ਕੋਲੇ ਮੌਕਾ ਸੀ, ਇਹਨਾਂ ਕੋਲੇ ਇੱਕ ਉੱਭਰਨ ਦਾ, ਤੁਸੀਂ ਯਾਰ ਜਦੋਂ ਗਲਤੀਆਂ ਮੰਨ ਲਈਆਂ, ਹੈਰਾਨੀ ਹੁੰਦੀ ਮੈਨੂੰ ਜਦੋਂ ਬੰਦਾ ਇੱਕ ਯਾਰ ਪੇਸ਼ ਹੋ ਕੇ ਝੁਕੇ ਗੁਨੇਗਾਰੇ ਸਾਬਤ ਹੋ ਗਿਆ ਵੀ ਮੈਂ ਗੁਨਾਹ ਕਰਿਆ ਜੀ, ਮੈਨੂੰ ਸਜ਼ਾ ਦਿਓ।
ਹੂੰ ਬਿਲਕੁਲ।
ਸਜ਼ਾ ਤੁਹਾਨੂੰ ਲਾਤੀ, ਠੀਕ ਹੈ, ਸਜ਼ਾ ਲਾਤੀ ਤੁਹਾਨੂੰ, ਸਜ਼ਾ ਤੁਸੀਂ ਭੁਗਤ ਰਹੇ ਹੋ, ਠੀਕ ਹੈ, ਸਜ਼ਾ ਭੁਗਤੋ, ਠੀਕ ਹੈ, ਜੋ ਆਪਣੇ ਕਾਰਜ ਹੈ ਪਾਰਟੀ ਪ੍ਰਤੀ ਉਹਨਾਂ ਵੱਲ ਧਿਆਨ ਦਿਓ। ਦੱਸੋ ਮੈਨੂੰ, ਤੁਹਾਨੂੰ ਸਜ਼ਾ ਲੱਗੀ ਨਹੀਂ 2 ਤਰੀਕ ਤੇ ਬਾਅਦ, ਔਰ ਟਰੋਲਿੰਗ ਸ਼ੁਰੂ ਹੋਈ ਨਹੀਂ ਹੇਠਲੇ ਦਰਜੇ ਦੀ। ਇਹਨੇ ਤੁਹਾਨੂੰ ਲੈ ਬਹਿਣਾ ਤੇ ਲੈ ਬੈਠੀ, ਤੁਸੀਂ ਇਹ ਸੋਚੋ ਬਸ।
ਜਾਂ ਸਿੱਧੇ ਰੂਪ ਚ ਆਪਾਂ ਇਹ ਕਹਿ ਸਕਦੇ ਹਾਂ ਬਡਾਲੀ ਸਾਹਿਬ ਕਿ ਜੋ ਗਿਆਨੀ ਹਰਪ੍ਰੀਤ ਸਿੰਘ ਨੂੰ ਤਖਤੋਂ ਜਿਸ ਤਰ੍ਹਾਂ ਲਾਹਿਆ ਗਿਆ, ਹੁਣ ਮੈਂ ਤਾਂ ਲਾਹਿਆ ਗਿਆ ਹੀ ਕਹੂੰਗਾ, ਕਿਉਂਕਿ ਚਾਹੇ 2 ਹਫ਼ਤੇ ਵਾਸਤੇ ਲਾਹਿਆ ਗਿਆ, ਦੋਸ਼ ਕੋਈ ਸਾਬਤ ਨਹੀਂ ਹੁੰਦਾ, ਸਜ਼ਾ ਉਹਨਾਂ ਨੂੰ ਪਹਿਲਾਂ ਹੀ ਦੇ ਦਿੱਤੀ ਜਾਂਦੀ ਹੈ।
ਹਾਂ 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 ਹਾਂ, ਪਹਿਲੇ ਹੀ ਦੇਤੀ ਆਹੋ।
ਠੀਕ ਹੈ ਜੀ, ਵੀ ਇਹ ਤੁਹਾਡੇ ਅਕਾਲੀ ਦਲ ਦੇ ਮਰਦੇ ਦੇ ਕਫਨ ਦੇ ਵਿੱਚ ਇੱਕ ਆਖਰੀ ਕਿੱਲ ਹੈ, ਇਹ।
ਦੇਖੋ ਇਹ ਵੀ ਆਖਰੀ ਆਖਰੀ ਕਿੱਲ ਠੋਕਿਆ ਗਿਆ ਅੱਜ ਇਹ ਜਿਹੜਾ।
ਹਾਂ, ਇਹ ਆਖਰੀ ਕਿੱਲ ਠੋਕਿਆ ਗਿਆ। ਹੁਣ ਤੁਹਾਡੀ ਪੁਨਰਜੀਵਿਤ ਹੋਣਾ ਜਾਂ ਤੁਹਾਡਾ ਉਭਾਰ ਹੋਣਾ ਹੁਣ ਦੂਰ ਦੂਰ ਤੱਕ ਕਿਤੇ ਚੇਤੇ ਨਹੀਂ ਆਉਂਦਾ, ਕਿਉਂਕਿ ਬਾਰ-ਬਾਰ ਜੋ ਤੁਹਾਡੇ ਪਿਤਾ ਜੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ, ਜਿਨ੍ਹਾਂ ਦਾ ਫਖਰੇ ਕੌਮ ਖੋਹ ਲਿਆ ਗਿਆ, ਮਰਨ ਤੋਂ ਬਾਅਦ ਉਹਨਾਂ ਦੇ ਮਰਨ ਉਪਰੰਤ ਦਾ ਸਨਮਾਨ ਵੀ ਦਿੱਤੇ ਜਾਂਦੇ ਆ, ਤੇ ਜੋ ਖੋਹ ਲਿਆ ਗਿਆ ਹੈਗਾ ਤੁਹਾਡੇ ਵਾਸਤੇ ਤਾਂ ਵੈਸੇ ਹੀ ਮਰ ਜਾਣਾ ਇੱਕ ਤਰ੍ਹਾਂ ਦਾ ਪੰਥਕ ਤੁਹਾਡੀਆਂ ਰਵਾਇਤਾਂ ਬਿਲਕੁਲ ਧਵਸਤ ਹੋ ਚੁੱਕੀਆਂ, ਤੁਸੀਂ ਫੇਲ ਹੋ ਚੁੱਕੇ ਆ।
ਹਾਂ ਚੇਤੇ ਨਹੀਂ ਆਉਂਦਾ। ਹੂੰ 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 ਹੂੰ
ਤੁਹਾਡੀ ਬੀਬਾ ਹਰਸਿਮਰਤ ਕੌਰ ਬਾਦਲ ਸਿਰਫ ਇੱਕ ਸੀਟ ਹੀ ਆਪਣੀ ਬਚਾਉਣ ਦੇ ਵਿੱਚ ਸਫਲ ਰਹੀ ਹੈ।
ਕਾਮਯਾਬ ਹੋ ਗਏ।
ਠੀਕ ਹੈ, ਜ਼ਮਾਨਤਾਂ ਤੁਹਾਡੇ ਸਾਥੀਆਂ ਦੀਆਂ ਜਿਹੜੇ ਅੱਜ ਬਹੁਤ ਬਾਹਾਂ ਚੜਾ ਚੜਾ ਕੇ ਬੋਲ ਰਹੇ ਹੈ, ਉਹ ਇਸੇ ਗੱਲ ਕਰਕੇ ਜ਼ਮਾਨਤਾਂ ਜ਼ਬਤ ਹੋਈਆਂ ਇਹਨਾਂ ਦੀਆਂ।
ਜ਼ਬਤ ਹੋ ਗਈਆਂ। ਹੂੰ ਬਿਲਕੁਲ। ਅੱਛਾ ਜਿਹੜੇ
ਠੀਕ ਹੈ, ਮੈਂ ਤੁਹਾਨੂੰ ਇੱਕ ਵਧਾਈ ਦੇਣੀ ਚਾਹੂੰਗਾ ਬਾਦਲ ਸਾਹਿਬ, ਸੁਖਬੀਰ ਬਾਦਲ ਸਾਹਿਬ, ਪੰਥ ਤੁਹਾਡਾ ਰਿਣੀ ਰਹੂਗਾ।
ਹੂੰ
ਤੁਸੀਂ ਪੰਥਕ ਰਵਾਇਤਾਂ ਨੂੰ ਦੁਬਾਰਾ ਉਭਾਰਤਾ, ਚਾਹੇ ਤੁਸੀਂ ਰਾਵਣ ਬਣ ਗਏ, ਠੀਕ ਹੈ, ਖਲਨਾਇਕ ਬਣ ਗਏ ਤੁਸੀਂ ਚਾਹੇ, ਔਰ ਤੁਹਾਡਾ ਬੜਾ ਧੰਨਵਾਦ।
ਸਹੀ ਗੱਲ ਹੈ।
ਤੁਸੀਂ ਬਹੁਤ ਇਹ ਸਾਰਾ ਜੋ ਆਪਣੀਆਂ ਰਾਖਸ਼ੀ ਬੁੱਧੀਜੀਵੀ ਜੋ ਤੁਹਾਡਾ ਹੋਇਆ 2007 ਤੋਂ ਲੈ ਕੇ 2017 ਤੱਕ, ਜੋ ਤੁਸੀਂ ਕਮਲ ਕੁੱਟਿਆ, ਜੋ ਤੁਸੀਂ ਡੇਰਾ ਸੱਚਾ ਸੌਦਾ ਸਾਧ ਨੂੰ ਮਾਫੀਆਂ ਦਿੱਤੀਆਂ, ਜੋ ਫਿਰ ਬਿਨਾਂ ਮੰਗੇ ਮਾਫੀਆਂ, ਠੀਕ ਹੈ, ਤੇ ਹਾਂਜੀ।
ਸਹੀ ਗੱਲ ਹੈ। ਸਹੀ ਗੱਲ, ਬਿਨਾਂ ਮੰਗੇ ਹੀ ਦੇਤੀਆਂ ਯਾਰ, ਮੈਂ ਤਾਂ ਹੈਰਾਨ ਹੈ। ਨਹੀਂ, ਇੱਕ ਮਿੰਟ, ਮੈਨੂੰ ਇੱਕ ਗੱਲ ਦੱਸੋ ਯਾਰ, ਸਾਰੇ ਜਣੇ ਸੁਣਦੇ ਆ ਬਾਈ, ਮੈਂ ਨਾ ਇੱਕ ਗੱਲ, ਜਿਹੜੀ ਗੱਲ ਮਰਿਆਦਾ ਦੀ ਹੈ ਨਾ, ਮੈਂ ਉਹ ਕਰੂੰਗਾ। ਸੁਣਿਓ, ਗੱਲ ਸੁਣਨ ਵਾਲੀ ਆ। ਕਹਿੰਦੇ ਵੀ ਕਿੱਡਾ ਹੀ ਵੱਡਾ ਮੁਜਰਮ ਹੋਵੇ, ਕਿੰਨਾ ਹੀ ਵੱਡਾ, ਬਾਈ ਸ਼ੇਅਰ ਜ਼ਰੂਰ ਕਰ ਦਿਓ। ਮੈਂ ਤਾਂ ਕਦੇ ਬਹੁਤਾ ਲਾਈਵ ਆਉਂਦਾ ਨਹੀਂ ਹੈਗਾ, ਪਰ ਮੈਂ ਇਸ ਵੀਡੀਓ ਨੂੰ ਕਹੂੰਗਾ ਜ਼ਰੂਰ ਇਹਨੂੰ ਸ਼ੇਅਰ ਕਰਿਓ ਗਰੁੱਪਾਂ ਦੇ ਵਿੱਚ ਵੀ ਤੇ ਚਲਾਇਓ ਵੀ ਇਹਨੂੰ ਡਾਊਨਲੋਡ ਕਰ ਕਰਕੇ। ਇਹਦੇ ਮੈਂ ਕੋਈ ਕਾਪੀ ਰਾਈਟ ਨਹੀਂ ਹੈਗਾ ਤੇ ਨਾ ਹੀ ਆਪਾਂ ਨੇ ਦੇਣਾ ਕਿਸੇ ਨੂੰ।
ਜਿਹੜੀ ਗੱਲ ਮਰਿਆਦਾ ਦੀ ਹੈ, ਹੁਣ ਗੱਲ ਸੁਣਿਓ, ਅਕਾਲ ਤਖਤ ਸਾਹਿਬ ਦੀ ਤੇ ਗੁਰੂ ਸਾਹਿਬ ਦੀ ਮਰਿਆਦਾ ਇਹ ਹੈ ਕਿ ਕੋਈ ਲੱਖ ਗੁਨੇਗਾਰ ਹੋਵੇ, ਬਹੁਤ ਵੱਡਾ ਗੁਨੇਗਾਰ ਹੋਵੇ, ਜਦ ਉਹ ਬੰਦੇ ਨੇ ਆਪਣੇ ਗੁਨਾਹ ਜਿਹੜੇ ਕਬੂਲ ਕਰ ਲਏ, ਕਬੂਲ ਕਰਕੇ ਢਹਿ ਪਿਆ ਦੁਬਾਰੇ ਤੇ ਵੀ ਮਹਾਰਾਜ ਵੀ ਮੈਂ ਬਸ ਮੈਨੂੰ ਰੱਖ ਚਾਹੇ ਮਾਰ, ਵੀ ਮੇਰੇ ਤੇ ਗੁਨਾਹ ਹੋ ਗਿਆ, ਵੀ ਮੈਂ ਮੰਨਦਾ ਇਸ ਚੀਜ਼ ਨੂੰ ਦਿਲ ਤੋਂ ਰੂਹ ਤੋਂ, ਤਾਂ ਸਾਡਾ ਸਿਧਾਂਤ ਕਹਿੰਦਾ ਇਹ ਕਿ ਉਹਨੂੰ ਗਲ ਲਾਓ। ਹੁਣ ਸੁਣ ਲਓ, ਸਾਡਾ ਸਿਧਾਂਤ ਇਹ ਕਹਿੰਦਾ ਕਿ ਭਾਈ ਜਿਹੜਾ ਦਰ ਤੇ ਆ ਗਿਆ, ਗੁਨਾਹ ਮੰਨ ਗਿਆ, ਆਪਣੇ ਅਹਿਸਾਸ ਕਰ ਗਿਆ, ਉਹਨੂੰ ਭਾਈ ਮਾਫ ਕਰਨਾ ਹੈ, ਗਲ ਨਾਲ ਲਾਉਣਾ ਹੈ ਤੇ ਅੱਗੇ ਵਾਸਤੇ ਨਸੀਹਤ ਦੇਣੀ। ਜੇ ਸਰਸੇ ਵਾਲਾ ਉੱਥੇ ਏਦਾਂ ਝੁੱਕ ਕੇ ਆਉਂਦਾ ਨਾ, ਤਾਂ ਉੱਥੇ ਮਾਫੀ ਵੀ ਦੇਣੀ ਬਣਦੀ ਸੀਗੀ, ਇਹਦੇ ਵਿੱਚ ਕੋਈ ਦੋ ਰਾਇਆ ਨਹੀਂ। ਪਰ ਹਾਂ, ਜੇ ਦਿਲ ਤੋਂ ਝੁੱਕ ਕੇ ਆਉਂਦਾ, ਢਹਿੰਦਾ ਵੀ ਹਾਂ ਮੈਥੋਂ ਗਲਤੀ ਹੋਈ। ਪਰ ਇਹ ਮੈਂ ਹੈਰਾਨ ਆ ਯਾਰ, ਇਹ ਪਹਿਲਾ ਫੈਸਲਾ ਦੇਖਿਆ ਮੈਂ ਜਿਹੜਾ ਕਿ ਮਾਫੀ ਮੰਗੇ ਤੋਂ ਬਿਨਾਂ ਹੀ ਅਕਾਲ ਤਖਤ ਸਾਹਿਬ ਤੋਂ ਤੁਸੀਂ ਮਾਫੀ ਦਵਾਤੀ ਯਾਰ। ਉਹ ਮਹਾਰਾਜ, ਇਹ ਤੋਂ ਵੱਡਾ ਜੁਰਮ ਕੀ ਹੋਊਗਾ ਯਾਰ, ਦੱਸੋ ਮੈਨੂੰ।
ਉਹ ਬਡਾਲੀ ਸਾਹਿਬ, ਇੱਕ ਹੋਰ ਚੀਜ਼ ਤੁਸੀਂ ਦੇਖੋ, ਨਹੀਂ ਵਲਟੋਹਾ ਸਾਹਿਬ ਜੋ ਤੋਤਾ ਬਣੇ ਹੋਏ ਆ ਹੁਣ ਇਹਨਾਂ ਦਾ, ਉਹ ਕਹਿੰਦੇ ਵੀ ਜਿਹੜਾ ਤਖਤ ਦਾ ਜਥੇਦਾਰ ਹੈ ਉਹ ਕਿਸੇ ਦੇ ਘਰ ਨਹੀਂ ਜਾ ਸਕਦਾ ਹੈ।
ਹਾਂ, ਕਮਾਲ ਇਹ ਹੋਈ ਪਈ ਆ, ਤਾਂ ਤੂੰ ਤਾਂ ਰਵਾਇਤਾਂ ਹੀ ਬਦਲਦੀਆਂ ਯਾਰ। ਹਾਂ, ਹਾਂ, ਇਹ ਵੀ ਸੁਣ ਲਓ ਇਹ ਵੀ।
ਹੋਰ ਚਲੋ ਕੋਈ ਗੱਲ ਨਹੀਂ, ਅਸੀਂ ਉਹਨਾਂ ਦੇ ਮਾਣ ਕਰਦੇ ਆ, ਇੱਜ਼ਤ ਕਰਦੇ ਆ ਉਹਨਾਂ ਦੀ, ਠੀਕ ਹੈ ਜੀ, ਤੇ ਉਹ ਬਿਲਕੁਲ ਸਹੀ ਬੋਲਦੇ ਆ।
ਆਏ ਆਏ, ਹੂੰ, ਨਹੀਂ, ਇੱਕ ਮਿੰਟ, ਹਾਂ,
ਉਹ ਭਾਜੀ ਸੁਣ ਤਾਂ ਲਓ ਪੁਆਇੰਟ। ਫੇਰ ਜਦੋਂ 2015 ਦੇ ਵਿੱਚ ਤੁਸੀਂ ਰਾਮ ਰਹੀਮ ਨੂੰ ਮਾਫੀ ਦੇਣੀ ਹੈ, ਜਥੇਦਾਰ ਤੁਸੀਂ ਆਪਣੇ ਘਰ ਬੁਲਾ ਲੈਂਦੇ। ਦੇਖੋ ਯਾਰ, ਐ ਨਾ ਨਾ ਕਰੋ ਤੁਸੀਂ, ਜਦ ਤਾਂ ਤੁਹਾਨੂੰ ਲੋੜ ਹੈ ਜਦ ਤਾਂ ਤੁਸੀਂ ਜਥੇਦਾਰਾਂ ਨੂੰ ਜਦੇ ਲਾਈਨ ਹਾਜ਼ਰ ਕਰ ਲੈਂਦੇ, ਜਿਵੇਂ ਐਸਐਸਪੀ ਏਐਸਆਈ ਨੂੰ ਲਾਈਨ ਹਾਜ਼ਰ ਕਰ ਲੈਂਦਾ।
ਇਹ ਤਾਂ ਉਹ ਗੱਲ ਹੋ ਗਈ ਹੈ ਨਾ। ਨਹੀਂ, ਇਹ ਕਾਕੇ ਉਹ ਗੱਲ ਹੋ ਗਈ ਭਾਜੀ, ਧੱਕਾ।
ਹਾਂਜੀ, ਐ ਨਾ ਕਰੋ ਹਾਂ ਭਾਈ ਜੀ, ਧੱਕਾ ਨਾ ਕਰੋ, ਧੱਕਾ ਭਾਈ।
ਇਹ ਉਹ ਚੀਜ਼ ਹੈ, ਇਹ ਧੱਕਾ, ਧੱਕਾ ਇਹ ਹੈ, ਇਹਨੂੰ ਕਹਿੰਦੇ ਆ ਧੱਕਾ, ਸਮਝ ਗਏ?
ਦੇਖੋ, ਅਕਾਲ ਤਖਤ ਸਾਹਿਬ ਤੋਂ ਡਰੋ ਡਰੋ ਡਰੋ, ਹਾਂ ਬਸ ਇਹ ਸੁਪਨਾ ਸਾਹਿਬ ਹੈ ਤੁਹਾਡਾ ਆਉਣ ਵਾਲੇ।
ਭਾਜੀ ਤਾਂ ਕੋਈ ਫਰਕ ਨਹੀਂ, ਯੋਧਾ ਇਹ ਹੋ, ਡਰ ਤਾਂ ਹੈ ਹੀ ਨਹੀਂ ਜਮਾਂ ਹੀ। ਅੱਛਾ, ਹੋਰ ਵੀ ਸੁਣੋ, ਦੇਖ ਅਕਾਲ ਤਖਤ ਸਾਹਿਬ ਤੇ ਵਲਟੋਹਾ ਆਇਆ ਹਨਾ, ਚਲੋ ਠੀਕ ਹੈ, ਆ ਗਿਆ, ਆਪਣੀਆਂ ਮਾਫੀ ਮੰਗਣ ਆਇਆ, ਪਰ ਕਰ ਉਲਟਾ ਬਹਿਸ ਰਿਹਾ, ਜਥੇਦਾਰ ਨੂੰ ਇਹ ਪੁੱਛ ਰਿਹਾ ਕਿ ਤੁਸੀਂ ਬੀਜੇਪੀ ਦੇ ਕਿਉਂ ਗਏ, ਦੱਸੋ ਮੈਨੂੰ ਯਾਰ। ਮੈਨੂੰ ਇੱਕ ਗੱਲ ਦੱਸੋ, ਕੌਮ ਦੇ ਜਥੇਦਾਰ ਆ ਉਹ, ਸੈਂਟਰ ਮਾ ਉਹਨਾਂ ਦੀ ਸਰਕਾਰ ਹੈ ਬੀਜੇਪੀ ਦੀ, ਹੁਣ ਉਹ ਸਰਕਾਰ ਜਥੇਦਾਰਾਂ ਨੇ ਰਾਬਤਾ ਕਰੂਗੀ ਜੀ, ਕੋਈ ਗੱਲਬਾਤ ਵੀ ਹੋਣੀ ਹੈ ਕੋਈ,
ਹੂੰ
ਉਹ ਭਾਜੀ, ਉਹ ਬਡਾਲੀ ਸਾਹਿਬ, ਤੁਸੀਂ ਵੀ ਭੋਲੀਆਂ ਗੱਲਾਂ ਕਰਦੇ, ਤੁਸੀਂ ਬਹੁਤ ਭੋਲੀਆਂ ਗੱਲਾਂ ਕਰਦੇ।
ਉਹ ਕਿਹਨਾਂ ਨਾਲ ਰਾਬਤਾ ਕਰੂਗੀ ਉਹ? ਹੱਦ ਹੋ ਗਈ ਯਾਰ, ਹੱਦ ਹੈ ਯਾਰ।
ਜਦੋਂ 2019 ਤੱਕ 20 ਤੱਕ ਆਪ ਇਹ ਗਲਬਈਆਂ ਪਾ ਕੇ RSS ਨਾਲ ਵੀ ਨੱਚਦੇ ਟੱਪਦੇ ਰਹੇ, ਬਾਦਲ ਸਾਹਿਬ ਦੀਆਂ RSS ਵਾਲਿਆਂ ਨਾਲ ਫੋਟੋਆਂ ਵੀ ਹੈਗੀਆਂ, ਤਸਵੀਰਾਂ ਸੰਤਾਂ ਮਹਾਂਪੁਰਸ਼ਾਂ ਦੇ ਨਾਲ।
ਹਾਂ ਹਾਂ, ਸਹੀ ਗੱਲ, ਸਭ ਕੁਝ ਹੀ ਹੈ।
ਇੱਕ ਨੇ ਮੇਰੀ ਫੋਟੋ ਪਾਈ ਹੋਈ।
ਠੀਕ ਹੈ ਜੀ। ਆ ਬੀਜੇਪੀ ਦੇ ਨਾਲ ਇਹ ਗਠਬੰਧਨ ਦੇ ਵਿੱਚ ਰਹੇ ਹੈ, ਬੜਾ ਭਾਈ ਛੋਟਾ ਭਾਈ ਹੈ।
ਉਹ ਹੁਣ ਦੱਸੋ। ਹਾਂ, ਉਦੋਂ ਹਾਂ, ਹੁਣ ਹੋਈ।
ਜਦ ਹੁਣ ਬੀਜੇਪੀ ਬਾਪ ਬਣ ਗਈ ਹੈ ਜੀ, ਉਹ ਤੋਂ ਪਹਿਲਾਂ ਫਿਰ ਸੰਘਰਸ਼ ਆਇਆ, ਕਿਸਾਨ ਸੰਘਰਸ਼ ਆ ਗਿਆ 2019 ਦੇ ਵਿੱਚ।
ਹਾਂ, ਬਿਲਕੁਲ।
ਜਦੋਂ ਪਹਿਲੀ ਮੌਤ ਹੁੰਦੀ ਹੈ ਨਾ ਬਾਦਲ ਹਾਊਸ ਦੇ ਅੱਗੇ ਕਿਸਾਨਾਂ ਦੇ ਧਰਨਾ ਲਾਏ ਦੀ, ਤਾਂ ਤੁਰੰਤ ਬੀਬਾ ਹਰਸਿਮਰਤ ਕੌਰ ਬਾਦਲ ਆਪਣਾ ਅਸਤੀਫਾ ਦਿੰਦੀ ਹੈ।
ਹਾਂ,
ਉਹ ਤੋਂ ਪਹਿਲਾਂ ਕੋਈ ਅਸਤੀਫਾ ਨਹੀਂ ਦਿੱਤਾ ਉਹਨੇ। ਪਹਿਲਾਂ ਜਦ ਕਿ ਔਨ ਰਿਕਾਰਡ ਹੈ ਬਾਦਲ, ਪ੍ਰਕਾਸ਼ ਸਿੰਘ ਬਾਦਲ, ਜਿਨ੍ਹਾਂ ਤੋਂ ਫਖਰੇ ਕੌਮ ਖੋਹ ਲਿਆ ਗਿਆ,
ਚਲੋ ਇੱਕ ਗੱਲ ਛੱਡੋ, ਛੱਡੋ ਆ ਵੀ ਗੱਲ ਛੱਡੋ, ਅਸਤੀਫਾ ਦੇਤਾ, ਚਲੋ ਯਾਰ ਵਧੀਆ ਗੱਲ ਕਰੀ ਆ, ਅਸਤੀਫਾ ਕਿਸੇ ਹੋਰ ਨੇ ਨਹੀਂ ਦਿੱਤਾ।
ਉਹ ਭਾਜੀ ਡਰ ਕੇ ਦਿੱਤਾ, ਵਿਰੋਧ ਹੋ ਗਿਆ ਸੀਗਾ।
ਹਾਂ ਚਲੋ ਡਰ ਕੇ ਹੀ ਦੇਤਾ, ਕਿਸੇ ਹੋਰ ਨੇ ਨਹੀਂ ਦਿੱਤਾ, ਇਹਨਾਂ ਨੇ ਦੇਤਾ, ਬਹੁਤ ਧੰਨਵਾਦ ਇਹਨਾਂ ਦਾ, ਕੋਈ ਰੌਲਾ ਚੱਕਰ ਵਾਲੀ ਗੱਲ ਨਹੀਂ ਹੈਗੀ।
ਇਹਨਾਂ ਨੇ ਉਹਦਾ ਸਮਰਥਨ ਵੀ ਕੀਤਾ ਸੀ, ਪਹਿਲਾਂ ਸਮਰਥਨ ਕਰਿਆ, ਫਿਰ ਜਦੋਂ ਮੌਤ ਹੋਈ ਫਿਰ ਇਹਨਾਂ ਨੇ ਉਹ
ਹਾਂ, ਸਮਰਥਨ ਕਰਿਆ। ਹਾਂ, ਮੌਤ ਵੀ ਹੋਈ ਜਦੋਂ ਪੰਜਾਬ ਸਾਰਾ ਇੱਕ ਪਾਸੇ ਖੜ ਗਿਆ, ਫੇਰ ਇਹਨਾਂ ਨੂੰ ਮਜਬੂਰੀ ਬਸ ਆਉਣਾ ਪਿਆ।
ਪੰਜਾਬ ਭਾਜੀ ਉਹ ਬਠਿੰਡੇ ਤੋਂ ਉੱਥੋਂ ਹੀ ਤੁਰਿਆ ਸਿਸਟਮ ਹੈ, ਉੱਥੋਂ ਤੁਰਿਆ, ਉੱਥੋਂ ਪਟਿਆਲੇ ਵੜਿਆ ਕੇ ਸੰਘਰਸ਼ ਪਟਿਆਲੇ ਤੋਂ ਹੁੰਦਾ ਹੋਇਆ ਹਰਿਆਣੇ 'ਚ ਵੜ ਗਿਆ, ਹਰਿਆਣੇ ਤੋਂ ਜਾ ਕੇ ਅੱਗੇ ਦਿੱਲੀ ਚਲੇ ਗਿਆ।
ਹਾਂ ਹਾਂ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ ਬਿਲਕੁਲ, ਹਾਂ ਬਿਲਕੁਲ, ਬਿਲਕੁਲ।
ਸੰਘਰਸ਼ ਦੀ ਰੂਪਰੇਖਾ ਦੇਖ ਲਓ ਤੁਸੀਂ, ਬਠਿੰਡੇ ਤੋਂ ਹੀ ਉੱਥੋਂ ਹੀ ਸ਼ੁਰੂ ਹੋਇਆ ਇਹ।
ਇੱਕ ਨੇ ਮੇਰੀ ਫੋਟੋ ਪਾਈ ਪਤੰਦਰ ਨੇ, ਉਹ ਬੀਜੇਪੀ ਦੇ ਬੰਦਿਆਂ ਨਾਲ ਨਾ। ਸੋ ਅਸੀਂ ਗਏ ਸੀਗੇ ਬੰਦੀ ਸਿੰਘਾਂ ਦੀ ਰਿਹਾਈ ਦੇ ਸਬੰਧ ਦੇ ਵਿੱਚ। ਹੁਣ ਜਿਹੜੀ ਸੈਂਟਰੀ ਸਰਕਾਰ ਉਹਨੂੰ ਮਿਲ ਹੋਣਾ ਹੈ, ਉੱਥੇ ਫੋਟੋ ਖਿੱਚ ਕੇ ਇੱਕ ਮੇਰੀ ਫੋਟੋ ਪਾਈ ਜਾਂਦਾ, ਕਹਿੰਦਾ ਇਹ ਬੀਜੇਪੀ ਦੇ ਬੰਦੇ ਆ। ਸੋ ਏਦਾਂ ਕੋਈ ਬੀਜੇਪੀ ਦਾ ਬੰਦਾ ਨਹੀਂ ਬਣ ਜਾਂਦਾ, ਨਾ ਹੀ ਕਾਂਗਰਸ ਦਾ ਬਣ ਜਾਂਦਾ, ਨਾ ਹੀ ਅਕਾਲੀ ਦਲ ਬਣ ਸਕਦਾ। ਇਹ ਗੱਲਾਂ ਹੁੰਦੀਆਂ ਫਜ਼ੂਲ, ਠੀਕ ਹੈ। ਜਿਹੜੀ ਗੱਲ ਅੱਜ ਹੋਈ ਹੈ ਨਿਹਾਇਤ, ਮੈਂ ਤਾਂ ਇਹ ਸਮਝਦਾ ਵੀ ਹੈਰਾਨੀ ਦੀ ਗੱਲ ਹੈ ਯਾਰ, ਉਹ ਬੰਦੇ ਥੇਗੜੂ ਬੰਦੇ ਤੋਂ ਤੁਸੀਂ ਲੈ ਕੇ ਝੱਟ ਪੱਟ ਹੈ ਨਾ ਉਹਨਾਂ ਨੂੰ ਮਤਲਬ ਕਿ 15 ਦਿਨ ਵਾਸਤੇ ਲਾਂਭੇ ਵੀ ਕਰਤਾ ਤੇ ਕਮੇਟੀ ਵੀ ਬਿਠਾਤੀ 3 ਬੰਦਿਆਂ ਦੀ। ਨਹੀਂ ਜਾਂਚ ਕੀ ਕਰਨਗੇ ਉਹ, ਕਾਹਦੀ ਜਾਂਚ ਕਰੋਗੇ ਦੱਸੋ?
ਫਿਰ ਹੁਣ ਨਹੀਂ ਉਹਨੂੰ ਸਾਡੇ ਨੂੰ ਪੰਥਕ ਪੀੜਤ ਕਰਾਰ ਵੀ ਦਿੱਤਾ ਜਾਵੇ ਨਾ ਵਿਚਾਰੇ ਨੂੰ, ਕੋਈ ਟੈਗ ਤਾਂ ਲਾਇਆ ਜਾਵੇ। ਹੁਣ ਬਲਟੋਹਾ ਸਾਹਿਬ ਐ ਨਾ ਕਰੋ, ਪੰਥਕ ਪੀੜਤ ਜਾਂ ਜਥੇਦਾਰ ਪੀੜਤ।
ਉਹਨੂੰ ਕੋਈ ਟਿਕਟ ਟੁਕਟ ਦੇ ਦਿਓ ਭਾਈ, ਕੋਈ ਮਾੜੀ ਮੋਟੀ ਕੌਸਲ ਕੂਸਲ ਦੀ ਉੱਤੇ ਦਿਓ, ਹੈ ਕਿ ਨਹੀਂ?
ਆਈ ਹਾਂ ਬਿਲਕੁਲ, ਸ਼੍ਰੋਮਣੀ ਕਮੇਟੀ ਲੜਾ ਦਿਓ, ਸ਼੍ਰੋਮਣੀ ਕਮੇਟੀ ਲੜਾਓ ਉਹਨੂੰ।
ਹਾਂ,
ਬਹੁਤ ਬੜੀ ਦੇਖੋ ਜਦ ਤੁਹਾਡਾ ਜਹਾਜ਼ ਡੁੱਬ ਰਿਹਾ ਆ ਕੇ ਖੜਾ ਹੋ ਗਿਆ ਤੁਹਾਡੇ ਨਾਲ, ਇਹ ਬਹੁਤ ਬੜੀ ਗੱਲ ਹੈ।
ਮੱਲ ਮਾਰੀ ਹੈ ਦੇਖ, ਸਹੀ ਗੱਲ। ਲੈ ਲੈ
ਤੁਸੀਂ ਬਿਲਕੁਲ ਅਹਿਸਾਨ ਫਰਾਮੋਸ਼ ਨਹੀਂ ਹੋ ਸਕਦੇ ਸੁਖਬੀਰ ਜੀ, ਤੁਹਾਨੂੰ ਬਿਲਕੁਲ ਉਹਨੂੰ ਕੋਈ ਨਾ ਕੋਈ ਮਾਨ, ਦੇਖੋ ਪੈਸਾ ਤਾਂ ਤੁਸੀਂ ਦੇ ਦਿਆ ਉਹਨਾਂ ਨੂੰ, ਠੀਕ ਹੈ, ਪਰ ਫਿਰ ਵੀ ਕੋਈ ਨਾ ਕੋਈ ਅਹੁਦਾ ਵੀ ਦਿਓ ਉਹਨਾਂ ਨੂੰ ਕੋਈ।
ਨਾ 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 ਦੇ ਦੇਣਾ ਬਾਈ ਉਹਨਾਂ ਨੇ, ਸਹੀ ਗੱਲ ਹੈ। ਚਲੋ ਕੋਈ ਗੱਲ ਨਹੀਂ, ਮਹਾਰਾਜ ਸੁੱਖ ਰੱਖੇ।
ਹਾਂ ਤੁਹਾਡੀ ਤੇ ਤੁਹਾਨੂੰ ਮਹਿੰਗੀ ਪੈਣੀ ਹੈ।
ਕੋਈ ਇਹ ਮਹਿੰਗੀ ਯਾਰ, ਹੋਰ ਕਿੰਨੀ ਕੁ ਮਹਿੰਗੀ ਪੈਣੀ, ਸਾਰਾ ਕੁਝ ਤਾਂ ਗਵਾ ਰਿਹਾ ਪਤੰਦਰਾਂ ਨੇ, ਦੱਸੋ ਮੈਨੂੰ। ਜਿਨ੍ਹਾਂ ਨੇ ਤੱਕ। ਅੱਛਾ ਹੋਰ ਵੀ ਗੱਲ ਹੈ, ਇਹਨਾਂ ਨੇ ਆਪ ਹੀ ਕਿਹਾ ਤਾਂ ਵੀ ਮਹਾਰਾਜ ਜਿਹਨੇ ਵੀ ਇਹ ਬੇਅਦਬੀ ਕਰੀ ਹੈ, ਵੀ ਜਿਹਨੇ ਵੀ ਇਹ ਗੇਮ ਖੇਡੀ ਹੈ, ਉਹਦਾ ਕੱਖ ਨਾ ਰਹੇ।
ਹਾਂ, ਬੀਬਾ ਹਰਸਿਮਰਤ ਕੌਰ ਬਾਦਲ ਜੀ ਨੇ ਕਿਹਾ ਸੀਗਾ, ਬਸ ਦੇਖ ਲਓ ਫਿਰ
ਹੁਣ ਅੱਜ ਸਮਾਂ ਦੇਖ ਲਓ ਵੀ ਕੱਖ ਰਿਹਾ ਕਿਹਦਾ ਨਹੀਂ। ਔਰ ਚੇਲੇ ਵਾਲ ਕੇ ਹਜੇ ਵੀ ਮੈਂ ਕਹਿਣਾ ਕਮਾਲ ਏ।
ਤੁਹਾਡਾ ਜਮਾ ਹੀ ਸੁਪੜਾ ਸਾਫ਼ ਕਰਨ ਨੂੰ ਫਿਰਦੇ ਆ।
ਅੱਛਾ ਇੱਕ ਮਿੰਟ, ਹੁਣ ਮੈਂ ਇੱਕ IT ਬੰਦੇ ਨੂੰ ਵੀ ਦੱਸ ਦਵਾਂ ਇਹਨਾਂ ਦੇ ਨੂੰ।
ਬਾਈ, ਮੈਂ ਗੱਲ ਤੁਹਾਨੂੰ ਕਹਿਣੀ ਚਾਹੁੰਦਾ, ਵੈਸੇ ਚਲੋ ਤੁਸੀਂ ਪੁਰਾਣੇ ਮਿੱਤਰ ਹੈ ਮੇਰੇ, ਅਸੀਂ ਤੁਹਾਡੇ ਖਿਲਾਫ ਕਦੇ ਨਹੀਂ ਬੋਲੇ ਜ਼ਿੰਦਗੀ ਮੈਂ, ਤੁਸੀਂ ਬਹੁਤ ਬੋਲੇ ਮੇਰੇ ਖਿਲਾਫ, ਕੋਈ ਚੱਕਰ ਨਹੀਂ, ਮੈਨੂੰ ਇਹਦੀ ਕੋਈ ਪਰਵਾਹ ਵੀ ਨਹੀਂ ਹੈਗੀ, ਠੀਕ ਹੈ ਨਾ। ਮੈਂ ਕੋਈ ਨਾ ਚੀਜ਼ਾਂ ਵੱਲ ਧਿਆਨ ਨਹੀਂ ਦਿੰਦਾ ਹੈਗਾ, ਜੋ ਮੈਂ ਹੈਗਾ ਮੈਂ ਉਹੀ ਰਹਿਣਾ, ਠੀਕ ਹੈ। ਤੇ ਜੋ ਮੇਰਾ ਪਾਸਟ ਹੈ ਉਹਨੇ ਵੀ ਉਹੀ ਰਹਿਣਾ, ਤੇ ਉਹ ਵੀ ਮੈਨੂੰ ਦੱਸਿਆ ਮੈਂ ਸਾਰਾ ਕੁਝ A to Z, ਠੀਕ ਹੈ ਨਾ। ਕਈ ਕਹੀ ਜਾਂਦੇ ਤੂੰ ਪਹਿਲਾਂ ਕਿਹਾ ਹੁੰਦਾ ਤਾਂ ਇਹ ਹੁੰਦਾ ਤਾਂ ਹੁੰਦੇ ਤੇ ਯਾਰ ਕਿਹੜੀ ਗੱਲ ਆ, ਹਿੱਕ ਗੱਡ ਕੇ ਕਹਿੰਦੇ ਹੁੰਦੇ ਸੀਗੇ, ਠੀਕ ਹੈ। ਮੈਂ IT wing ਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਬਾਈ, ਜਦੋਂ ਅਸੀਂ ਤੁਹਾਨੂੰ ਕਹਿੰਦੇ ਸੀਗੇ ਤੁਹਾਡੇ ਦਫ਼ਤਰਾਂ ਦੇ ਵਿੱਚ ਆ ਕੇ, ਉਹ ਭਾਈ ਆਪਣੇ IT wing ਨੂੰ ਕੈੜੇ ਕਰ ਲਓ, ਹੁਣ ਮੌਕਾ ਏ, ਇਹਨਾਂ ਨੂੰ ਕੈੜੇ ਕਰੋ ਮਾੜਾ ਜਿਹਾ, ਠੀਕ ਹੈ। ਇਹ ਕਿਸੇ ਖਿਲਾਫ ਨਹੀਂ ਬੋਲਦੇ, ਨਾ ਕੋਈ ਜਵਾਬ ਦਿੰਦਾ ਏ, ਇੱਕ ਬੰਦਾ ਨਹੀਂ ਬੋਲਿਆ ਤੁਹਾਡਾ ਯਾਰ, ਬਿਲਕੁਲ ਮਤਲਬ ਕਿ ਜ਼ੀਰੋ ਕੁਆਲਿਟੀ ਰਹੀ ਹੈ, ਐਂ ਹੋਇਆ ਵਾ ਤੁਹਾਡਾ IT wing, ਠੀਕ ਹੈ। ਔਰ ਦੂਜਾ, ਹਾਂ, ਇਹ ਤਾਂ ਹੈ ਹੀ ਹੈ ਜ਼ੀਰੋ, ਠੀਕ ਹੈ। ਤੇ ਅੱਜ ਦੇਖੋ ਤੁਸੀਂ IT wing ਵਾਲੇ ਉਹ ਬੰਦੇ ਆ ਜਿਹੜੇ ਕਿਵੇਂ, ਮੈਂ ਕਹਿੰਦਾ ਦੇ ਪੋਸਟ ਪਰ ਪੋਸਟ, ਦੇ ਪੋਸਟ ਪਰ ਪੋਸਟ। ਉਹ ਯਾਰ ਕਹਿੰਦੇ ਵੀ ਵਕਤੋਂ ਖੁੰਝੀ ਡੂਮਣੀ ਗਾਵੇ ਆਲ ਪਤਾਲ, ਉਹ ਕੰਮ ਤੁਹਾਡਾ, ਠੀਕ ਹੈ। ਕਿਵੇਂ ਹੈ, ਜਾਂ ਤਾਂ ਲੋੜ ਤੀ ਤੁਹਾਡੀ ਪਾਰਟੀ ਨੂੰ, ਠੀਕ ਹੈ, ਜਾਂ ਖਹਿਣਾ ਤਾਂ ਕਾਂਗਰਸ ਨਾਲ, ਆਪ ਨਾਲ, ਜਾਂ ਤਾਂ ਤੁਸੀਂ ਦੜ ਵੱਟ ਕੇ ਬਹਿ ਗਏ ਚੱਡਿਆਂ 'ਚ ਪੂੰਛ ਦੇ ਕੇ, ਕੋਈ ਨਹੀਂ ਬੋਲਿਆ ਹੈਗਾ। ਅਸੀਂ ਬੋਲੇ, ਸ਼ਰੇਆਮ ਬੋਲੇ, ਲਾਈਵ ਪਾ ਪਾ ਕੇ ਬੋਲੇ, ਲੋਕਾਂ ਤੋਂ ਗਾਲਾਂ ਵੀ ਖਾਧੀਆਂ ਤੁਹਾਡੇ ਵਿੱਚ, ਪਰ ਅਸੀਂ ਬੇਵਕੂਫ ਸੀ, ਸਿੱਧੀ ਜੀ ਗੱਲ ਆ, ਠੀਕ ਆ। ਔਰ ਅੱਜ ਤੁਸੀਂ, ਮੈਂ ਕਹਿੰਦਾ ਇੱਕ ਪੋਸਟ ਨਹੀਂ, ਸਵੇਰੀਓਂ ਤੜਕੇ ਨੂੰ ਉੱਠ ਕੇ ਠਾਹ ਪੋਸਟ ਜਥੇਦਾਰ ਦੇ ਖਿਲਾਫ, ਠਾਹ ਪੋਸਟ ਫਲਾਣੇ ਦੇ ਖਿਲਾਫ, ਠਾਹ ਪੋਸਟ। ਉਹ ਇਹਨਾਂ ਦਾ ਕੁਛ ਨਹੀਂ ਹੈਗਾ ਪੋਸਟਾਂ ਦਾ, ਇਹਨਾਂ ਦਾ ਕੁਛ ਨਹੀਂ ਨਿਕਲਣਾ ਹੈਗਾ। ਜਦ ਤੁਸੀਂ ਪਾਉਣੀਆਂ ਸੀ ਉਦੋਂ ਉਦੋਂ ਪਾਉਂਦੇ, ਇਹ ਹੁਣ ਕੁਛ ਕੱਖ ਨਹੀਂ ਹੈਗਾ, ਇਹ ਜ਼ੀਰੋ ਹੈ ਹੁਣ। ਹੁਣ ਬੀਤਲੇ ਸਮੇਂ ਉਹੀ ਅਰਜਨ ਦੇ ਤੀਰ, ਉਹੀ ਅਰਜਨ ਦੇ ਹੱਥ ਵਾਲਾ ਕੰਮ ਹੋ ਲਿਆ, ਸਮਝ ਗਏ? ਇਹ ਗੱਲਾਂ ਹੁੰਦੀਆਂ। ਔਰ ਮੈਂ ਗੱਲ ਦੱਸ ਦਿੰਦਾ, ਲਾਸਟ ਵਿੱਚ ਮੈਂ ਵੀਡੀਓ ਬੰਦ ਕਰਦਾ। ਅਰਜਨ ਤਾਂ ਨਾ ਜਦ ਯੁੱਧ ਖਤਮ ਹੋਇਆ ਏ, ਸਮਾਂ ਬੀਤ ਗਿਆ, ਕਾਫੀ ਸਮਾਂ ਬੀਤ ਗਿਆ, ਤੇ ਕ੍ਰਿਸ਼ਨ ਜੀ ਨੇ ਆਪਣੀਆਂ ਜਿਹੜੀਆਂ ਰਾਣੀਆਂ ਸੀ ਉਹ ਅਰਜਨ ਨੂੰ ਦੇ ਕੇ ਭੇਜਿਆ ਵੀ ਇਹਨਾਂ ਨੂੰ ਛੱਡ ਕੇ ਆ ਆਪਣਾ, ਵੀ ਘਰਾਂ ਲੈ ਜਾ ਇਹਨਾਂ ਨੂੰ। ਅਰਜਨ ਕੋਲੋਂ ਭੀਲਾਂ ਨੇ ਰਾਹ 'ਚ ਤੇ ਰਾਣੀਆਂ ਖੋਹ ਲਈਆਂ ਸੀਗੀਆਂ। ਅਰਜਨ ਯੋਧਾ ਮੰਨਿਆ ਗਿਆ ਦੁਨੀਆ ਦਾ, ਠੀਕ ਹੈ। ਜਦ ਵਕਤ ਬਦਲਦਾ ਨਾ, ਫਿਰ ਬਹੁਤ ਕੁਝ ਹੁੰਦਾ ਹੈ। ਇਹ ਵਕਤ ਤੁਹਾਡਾ ਬਦਲ ਚੁੱਕਿਆ। ਮੈਂ ਸੁਖਬੀਰ ਨੂੰ ਆਖਰੀ ਬੇਨਤੀ ਇਹ ਕਰਦਾ ਕਿ ਬਾਈ ਜੀ, ਤੁਸੀਂ ਉੱਭਰਨਾ ਸੀ ਹੁਣ, ਤੁਸੀਂ ਉੱਭਰਨਾ ਸੀ ਹੁਣ A to Z, ਠੀਕ ਹੈ। ਜਿਵੇਂ ਤੁਸੀਂ ਗੁਨਾਹ ਕਬੂਲ ਕਰਕੇ ਸੇਵਾ ਕਰੀ ਹੈ, ਲੇਕਿਨ ਇਹਨਾਂ ਬੰਦਿਆਂ ਨੇ ਤੁਹਾਨੂੰ ਮਿੱਟੀ 'ਚ ਗੱਡਤਾ। ਸਪਸ਼ਟ ਗੱਲ ਇਹ ਹੈ। ਸੋ ਇੰਨੀਆਂ ਕੁ ਬੇਨਤੀਆਂ ਮਹਾਰਾਜ ਪ੍ਰਵਾਨ ਕਰਿਓ। ਬਾਕੀ ਚੜ੍ਹਦੀ ਕਲਾ ਹੀ ਹੈ, ਸਿੰਘਾਂ ਦੀ ਤਾਂ ਚੜ੍ਹਦੀ ਕਲਾ ਹੀ ਰਹਿਣੀ ਹੈ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।